ਦੋਸਤੋ, ਅੱਜ ਦੀ ਕਹਾਣੀ ਹੈ ਰਾਜਾ ਵਿਕਰਮ ਦੇ ਸਫਲਤਾ ਦਾ ਭੇਦ ਦੀ। ਰਾਜਾ ਵਿਕਰਮ ਨੇ ਦਰੱਖਤ ਤੇ ਲਟਕਦੇ ਮੁਰਦੇ ਨੂੰ ਹੇਠਾਂ ਖਿੱਚਿਆ ਅਤੇ ਉਸ ਨੂੰ ਮੋਢਿਆਂ ਤੇ ਲੱਦ ਕੇ ਤੁਰ ਪਏ। ਵਿਕਰਮ ਆਪਣੇ ਰਾਹ ਤੇ ਅੱਗੇ ਵਧਦੇ ਜਾ ਰਹੇ ਸਨ ਕਿ ਬੇਤਾਲ ਬੋਲ ਪਿਆ, "ਵਿਕਰਮ, ਹੁਣ ਮੈਂ ਤੈਨੂੰ ਇੱਕ ਕਹਾਣੀ ਸੁਣਾਵਾਂਗਾ ਅਤੇ ਉਸ ਤੋਂ ਬਾਅਦ ਤੇਰੇ ਕੋਲੋਂ ਇੱਕ ਪ੍ਰਸ਼ਨ ਪੁੱਛਾਂਗਾ। ਜੇ ਤੂੰ ਉਹਦਾ ਸਹੀ ਜਵਾਬ ਨਾ ਦਿੱਤਾ ਤਾਂ ਤੇਰੇ ਸਿਰ ਦੇ ਟੁਕੜੇ-ਟੁਕੜੇ ਹੋ ਜਾਣਗੇ।" ਇੰਨਾ ਕਹਿ ਕੇ ਬੇਤਾਲ ਨੇ ਆਪਣੀ ਪਹਿਲੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਬਹੁਤ ਸਮਾਂ ਪਹਿਲਾਂ ਮਗਧ ਤੇ ਰਾਜਾ ਚਤੁਰਸੇਨ ਦਾ ਰਾਜ ਸੀ। ਰਾਜਾ ਆਪਣੀ ਪ੍ਰਜਾ ਦਾ ਬਹੁਤ ਖਿਆਲ ਰੱਖਦਾ ਸੀ, ਪਰ ਉਸ ਨੂੰ ਜੂਆ ਖੇਡਣ ਦੀ ਲਤ ਲੱਗੀ ਸੀ। ਦੇਖਦੇ-ਦੇਖਦੇ ਉਹਦਾ ਪੂਰਾ ਧਨ ਅਤੇ ਰਾਜ-ਪਾਟ ਉਹਦੇ ਹੱਥੋਂ ਖੁੱਸ ਗਿਆ। ਹੁਣ ਰਾਜਾ ਚਤੁਰਸੇਨ ਦੇ ਕੋਲ ਕੁਝ ਵੀ ਨਾ ਬਚਿਆ। ਇਸ ਲਈ ਉਹਨੇ ਮਗਧ ਛੱਡ ਕੇ ਕਿਤੇ ਹੋਰ ਚਲੇ ਜਾਣ ਦਾ ਫੈਸਲਾ ਕੀਤਾ। ਤੁਰਦੇ-ਤੁਰਦੇ ਚਤੁਰਸੇਨ ਇੱਕ ਆਸ਼ਰਮ ਵਿੱਚ ਪਹੁੰਚ ਗਿਆ। ਉਸ ਆਸ਼ਰਮ ਵਿੱਚ ਇੱਕ ਮੁਨੀ ਸਾਧਨਾ ਵਿੱਚ ਲੀਨ ਸੀ। ਰਾਜਾ ਚਤੁਰਸੇਨ ਨੇ ਮੁਨੀ ਨੂੰ ਝੁਕ ਕੇ ਪ੍ਰਣਾਮ ਕੀਤਾ। ਮੁਨੀ ਨੇ ਆਪਣੇ ਅੱਖਾਂ ਖੋਲ੍ਹੀਆਂ ਅਤੇ ਬੋਲਿਆ, "ਬੱਚੇ, ਤੂੰ ਕੌਣ ਏਂ? ਤੂੰ ਬਹੁਤ ਥੱਕਿਆ ਏਂ ਅਤੇ ਭੁੱਖਾ ਵੀ ਲੱਗ ਰਿਹਾ ਏਂ। ਚੱਲ ਕੁਝ ਖਾ ਲੈ।" ਮੁਨੀ ਨੇ ਰਾਜੇ ਨੂੰ ਕੁਝ ਫਲ ਖਾਣ ਨੂੰ ਦਿੱਤੇ। ਚਤੁਰਸੇਨ ਨੇ ਜਵਾਬ ਦਿੱਤਾ, "ਹੇ ਮਹਾਂਗਿਆਨੀ, ਮੈਂ ਰਾਜਾ ਚਤੁਰਸੇਨ ਆਂ। ਮੈਨੂੰ ਮਾਫ਼ ਕਰੋ, ਇੱਕ ਰਾਜਾ ਲਈ ਇਸ ਤਰ੍ਹਾਂ ਕੁਝ ਖਾਣਾ ਉਚਿਤ ਨਹੀਂ ਹੋਵੇਗਾ।" ਮੁਨੀ ਨੇ ਚਤੁਰਸੇਨ ਦੇ ਕਹਿਣ ਦਾ ਮਤਲਬ ਸਮਝ ਲਿਆ। ਅਗਲੇ ਹੀ ਪਲ ਉਹਨੇ ਇੱਕ ਖੂਬਸੂਰਤ ਇਸਤਰੀ ਪੈਦਾ ਕਰ ਦਿੱਤੀ ਅਤੇ ਹੁਕਮ ਦਿੱਤਾ ਕਿ ਰਾਜੇ ਨੂੰ ਸੋਨੇ ਦੇ ਭਾਂਡਿਆਂ ਵਿੱਚ ਸੁਆਦੀ ਭੋਜਨ ਪਰੋਸਿਆ ਜਾਵੇ। ਉਹ ਇਸਤਰੀ ਚਤੁਰਸੇਨ ਨੂੰ ਕੁਟੀਆ ਦੇ ਅੰਦਰ ਰਸਤਿਓਂ ਗੁਫਾ ਵਿੱਚ ਲੈ ਗਈ। ਚਤੁਰਸੇਨ ਨੇ ਜਦੋਂ ਗੁਫਾ ਵਿੱਚ ਜਾ ਕੇ ਦੇਖਿਆ ਤਾਂ ਉਸ ਨੂੰ ਉੱਥੇ ਇੱਕ ਸ਼ਾਨਦਾਰ ਮਹਿਲ ਦੇਖ ਕੇ ਬਹੁਤ ਹੈਰਾਨੀ ਹੋਈ। ਰਾਜੇ ਨੇ ਜੀ ਭਰ ਕੇ ਭੋਜਨ ਖਾਧਾ ਅਤੇ ਨਰਮ ਬਿਸਤਰੇ ਤੇ ਸੌਂ ਗਿਆ। ਪਰ ਜਦੋਂ ਚਤੁਰਸੇਨ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਹ ਇਹ ਦੇਖ ਕੇ ਦੰਗ ਰਹਿ ਗਿਆ ਕਿ ਹੁਣ ਉਹ ਜ਼ਮੀਨ ਤੇ ਪਿਆ ਹੋਇਆ ਹੈ। ਸ਼ਾਨਦਾਰ ਮਹਿਲ ਅਤੇ ਖੂਬਸੂਰਤ ਇਸਤਰੀ ਉੱਥੇ ਗਾਇਬ ਸਨ। ਉਹ ਗੁਫਾ ਚੋਂ ਬਾਹਰ ਆ ਕੇ ਮੁਨੀ ਨੂੰ ਕਹਿਣ ਲੱਗਾ, "ਇਹ ਸਾਰੀਆਂ ਚੀਜ਼ਾਂ ਕਿਉਂ ਗਾਇਬ ਹੋ ਗਈਆਂ?" ਮੁਨੀ ਨੇ ਜਵਾਬ ਦਿੱਤਾ, "ਮੈਂ ਇਸਤਰੀ ਅਤੇ ਸ਼ਾਨਦਾਰ ਮਹਿਲ ਆਪਣੇ ਜਾਦੂ ਨਾਲ ਪੈਦਾ ਕੀਤਾ ਸੀ। ਇਸ ਜਾਦੂ ਦੀ ਵਿੱਦਿਆ ਸਿੱਖ ਲੈਣ ਵਾਲਾ ਵਿਅਕਤੀ ਆਪਣੇ ਜੀਵਨ ਵਿੱਚ ਸਾਰੀਆਂ ਖੁਸ਼ੀਆਂ ਪ੍ਰਾਪਤ ਕਰ ਸਕਦਾ ਹੈ।"
ਇਸ 'ਤੇ ਚਤੁਰਸੈਨ ਨੇ ਮੁਨੀ ਨੂੰ ਬੇਨਤੀ ਕੀਤੀ ਕਿ ਉਸ ਨੂੰ ਵੀ ਇਹ ਜਾਦੂ ਸਿਖਾਇਆ ਜਾਵੇ। ਮੁਨੀ ਨੇ ਰਾਜਾ ਦੇ ਕੰਨ ਵਿੱਚ ਮੰਤਰ ਬੋਲਿਆ ਅਤੇ ਕਿਹਾ, "ਹੁਣ ਪਾਣੀ ਵਿੱਚ ਇੱਕ ਪੈਰ 'ਤੇ ਖੜ੍ਹਾ ਹੋ ਕੇ ਉਸ ਮੰਤਰ ਦਾ ਲਗਾਤਾਰ 40 ਦਿਨ ਤੱਕ ਜਾਪ ਕਰੇ।" ਰਾਜੇ ਨੇ ਮੁਨੀ ਦੇ ਕਹੇ ਅਨੁਸਾਰ ਹੀ ਕੀਤਾ। 40 ਦਿਨ ਬਾਅਦ ਰਾਜਾ ਮੁਨੀ ਦੇ ਕੋਲ ਮੁੜ ਪਹੁੰਚਿਆ ਅਤੇ ਬੋਲਿਆ, "ਮੈਂ ਤੁਹਾਡੇ ਕਹੇ ਅਨੁਸਾਰ ਮੰਤਰ ਦਾ ਜਾਪ ਕਰ ਲਿਆ ਹੈ, ਪਰ ਮੈਂ ਸੁੰਦਰ ਇਸਤਰੀ ਅਤੇ ਸ਼ਾਨਦਾਰ ਮਹਿਲ ਨਹੀਂ ਪੈਦਾ ਕਰ ਪਾ ਰਿਹਾ। ਮੈਨੂੰ ਇਸ ਵਿੱਦਿਆ ਦਾ ਪੂਰਾ ਗਿਆਨ ਕਿਵੇਂ ਮਿਲ ਸਕਦਾ ਹੈ?" ਮੁਨੀ ਨੇ ਮੁਸਕਰਾਉਂਦੇ ਹੋਏ ਕਿਹਾ, "ਹੁਣ ਅੱਗ 'ਤੇ ਬੈਠ ਕੇ 40 ਦਿਨ ਤੱਕ ਤਪ ਕਰੋ।" ਚਤੁਰਸੈਨ ਨੇ ਮੁਨੀ ਦੇ ਕਹੇ ਅਨੁਸਾਰ ਇਸ ਦਾ ਪੂਰਾ-ਪੂਰਾ ਪਾਲਣ ਕੀਤਾ। ਫਿਰ ਵੀ ਉਸ ਨੂੰ ਇਸ ਵਿੱਦਿਆ 'ਤੇ ਪੂਰਾ ਹੱਕ ਨਹੀਂ ਮਿਲ ਸਕਿਆ। ਬੇਤਾਲ ਨੇ ਕਹਾਣੀ ਇੱਥੇ ਹੀ ਖਤਮ ਕਰ ਦਿੱਤੀ। ਉਹਨੇ ਰਾਜਾ ਵਿਕਰਮਾਦਿੱਤ ਤੋਂ ਪੁੱਛਿਆ, "ਰਾਜਾ ਵਿਕਰਮ, ਹੁਣ ਤੂੰ ਹੀ ਦੱਸ ਕਿ ਚਤੁਰਸੈਨ ਦੇ ਮੰਤਰ 'ਤੇ ਪੂਰਾ ਹੱਕ ਕਿਉਂ ਨਹੀਂ ਮਿਲ ਸਕਿਆ? ਜੇ ਤੂੰ ਇਸ ਸਵਾਲ ਦਾ ਜਵਾਬ ਨਾ ਦਿੱਤਾ ਤਾਂ ਤੇਰਾ ਸਿਰ ਦੇ ਦੋ ਟੁਕੜੇ ਹੋ ਜਾਣਗੇ।" ਰਾਜਾ ਵਿਕਰਮ ਨੇ ਜਵਾਬ ਦਿੱਤਾ, "ਬੇਤਾਲ, ਗਿਆਨ ਕਦੇ ਸਮਰਪਣ ਤੋਂ ਬਗੈਰ ਨਹੀਂ ਮਿਲ ਪਾਉਂਦਾ। ਇਕਾਗਰਤਾ ਦੀ ਕਮੀ ਮਨੁੱਖ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ।" ਰਾਜਾ ਚਤੁਰਸੈਨ ਨੇ ਮੁਨੀ ਦੇ ਕਹੇ ਅਨੁਸਾਰ ਮੰਤਰ ਦਾ ਜਾਪ ਤਾਂ ਕੀਤਾ, ਪਰ ਇਕਾਗਰ ਹੋ ਕੇ ਇਹ ਕੰਮ ਨਾ ਕਰਨ ਦੇ ਕਾਰਨ ਉਸ ਨੂੰ ਇਸ ਵਿੱਦਿਆ 'ਤੇ ਹੱਕ ਨਹੀਂ ਮਿਲ ਸਕਿਆ। ਉਹਦਾ ਧਿਆਨ ਸਦਾ ਜੀਵਨ ਦੀ ਖੁਸ਼ੀਆਂ 'ਤੇ ਹੀ ਟਿਕਿਆ ਰਹਿੰਦਾ ਹੈ। ਖੁਸ਼ ਹੋ ਕੇ ਬੇਤਾਲ ਬੋਲਿਆ, "ਰਾਜਾ ਵਿਕਰਮ, ਮੈਂ ਤੇਰੀ ਬੁੱਧੀਮਾਨ ਦਾ ਕਾਇਲ ਹੋ ਗਿਆ, ਪਰ ਹੁਣ ਮੈਂ ਚੱਲਿਆ, ਕਿਉਂਕਿ ਤੂੰ ਚੁੱਪ ਰਹਿਣ ਦੀ ਆਪਣੀ ਸ਼ਰਤ ਤੋੜ ਦਿੱਤੀ।" ਇੰਨਾ ਕਹਿ ਕੇ ਉਹ ਫਿਰ ਉਸੇ ਰੁੱਖ 'ਤੇ ਵਾਪਸ ਜਾ ਕੇ ਲਟਕ ਗਿਆ। ਇਹ ਸੀ ਅੱਜ ਦੀ ਕਹਾਣੀ। ਧੰਨਵਾਦ।